ਜਿੱਥੇ ਸਮਾਰਟਫੋਨਸ ਨੇ ਬਹੁਤ ਜ਼ਿਆਦਾ ਹੀ ਟੈਕਨੋਲੋਜੀ ਨੂੰ ਲੈ ਕੇ ਵੱਡੇ ਪੱਧਰ ਤੇ ਖੋਜ ਕੀਤੀ ਤੇ ਸਮਾਰਟਫੋਨਸ ਦੇ ਨਾਲ ਸਾਡੀਆਂ ਬਹੁਤ ਸਾਰੀਆਂ ਮੁਸ਼ਕਲਾਂ ਦਾ ਹੱਲ ਹੁੰਦਾ ਹੈ, ਸਾਡੇ ਲਈ ਮਦਦਗਾਰ ਸਮਾਰਟਫੋਨ ਬਣਦਾ ਹੈ। ਪਰ ਇਸੇ ਤਰੀਕੇ ਦੇ ਨਾਲ ਦੱਸ ਦਈਏ ਕਿ ਸਮਾਰਟਫੋਨਸ ਰਾਹੀਂ ਬਹੁਤ ਵੱਡੇ ਪੱਧਰ ਦੇ ਸਕੈਮ ਵੀ ਅੱਜਕੱਲ੍ਹ ਵੱਧ ਚੁੱਕੇ ਨੇ। ਇਹ ਸਕੈਮ ਇੰਨੇ ਜ਼ਿਆਦਾ ਵੱਧ ਚੁੱਕੇ ਨੇ ਕਿ ਹੁਣ ਤੁਹਾਡੀਆਂ ਮੁਸ਼ਕਲਾਂ ਦੇ ਵਿੱਚ ਵੀ ਵਾਧਾ ਹੋ ਜਾਂਦਾ ਹੈ। ਇੱਕ ਨਵਾਂ ਅਹ, ਜਿਹੜਾ ਧੋਖਾਧੜੀ ਦਾ ਫੰਡਾ ਜਿਹੜਾ ਵਾ ਹੁਣ ਚੱਲਿਆ ਹੋਇਆ ਡੀ ਐਮ ਵੀ ਇੱਕ ਸਕੈਮ ਜਿਹੜਾ ਵਾ ਬਹੁਤ ਵੱਡੇ ਪੱਧਰ ਤੇ ਫੈਲ ਚੁੱਕਿਆ ਹੈ, ਇਸ ਦੀਆਂ ਜੜ੍ਹਾਂ ਫੈਲੀਆਂ ਹੋਈਆਂ ਨੇ। ਇਸ ਦੇ ਲਈ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਤੇ ਸਾਵਧਾਨੀ ਵਰਤਣੀ ਚਾਹੀਦੀ ਹੈ। ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਡੀ ਐਮ ਵੀ ਸਕੈਮ ਜਿਹੜਾ ਉਹ ਇਸ ਤਰੀਕੇ ਦਾ ਸਕੈਮ ਹੈ ਜਿੱਥੇ ਕਿ ਤੁਹਾਨੂੰ ਇੱਕ ਲਿੰਕ ਆਉਂਦਾ ਹੈ ਤੇ ਤੁਹਾਨੂੰ ਅਜਿਹੀ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਟ੍ਰੈਫਿਕ ਨਿਯਮਾਂ ਦੇ ਉਲੰਘਣਾ ਕਰਨ ਦੇ ਨਾਲ ਤੁਹਾਡਾ ਚਲਾਨ ਕੱਟਿਆ ਗਿਆ ਹੈ ਜਾਂ ਫਿਰ ਤੁਹਾਡੀ ਜਿਹੜੀ ਵਾਹਨ ਹੈ ਉਸ ਨਾਲ ਰਿਲੇਟਡ ਕੋਈ ਚੀਜ਼ ਜਿਹੜੀ ਆ ਉਹ ਬਾਕੀ ਹੈ, ਤਾਂ ਇਸ ਲਈ ਉਹ ਤੁਹਾਨੂੰ ਡਰਾਇਆ ਜਾਂਦਾ ਹੈ ਔਰ ਇਸ ਤਰੀਕੇ ਦੇ ਨਾਲ ਦਰਸਾਇਆ ਜਾਂਦਾ ਹੈ ਕਿ ਅਸਲੀ ਚੀਜ਼ ਹੁੰਦੀ ਹੈ। ਔਰ ਉਹ ਲਿੰਕ ਤੇ ਜਦੋਂ ਤੁਸੀਂ ਕਲਿੱਕ ਕਰ ਲੈਂਦੇ ਹੋ ਤਾਂ ਕਲਿੱਕ ਕਰਨ ਤੋਂ ਬਾਅਦ ਤੁਸੀਂ ਧੋਖਾਧੜੀ ਦੇ ਝਾਂਸੇ ਦੇ ਵਿੱਚ ਅੱਧੇ ਫਸ ਜਾਂਦੇ ਹੋ, ਯਾਨੀ ਕਿ ਇੱਕ ਸ਼ੁਰੂਆਤ ਹੋ ਜਾਂਦੀ ਹੈ। ਸਾਈਬਰ ਠੱਗਾਂ ਦਾ ਉਹ ਲਿੰਕ ਹੁੰਦਾ ਹੈ ਤੇ ਤੁਸੀਂ ਉੱਥੇ ਤੁਹਾਨੂੰ ਸਾਰਾ ਵੇਰਵਾ ਦਿੱਤਾ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਤੁਹਾਡਾ ਨਾਮ, ਤੁਹਾਡਾ ਅਕਾਊਂਟ ਨੰਬਰ ਫਿਲ ਕਰਨ ਨੂੰ ਕਹਿੰਦੇ ਨੇ। ਤਾਂ ਅ, ਇੱਕ ਅਜਿਹੀ ਸਰਕਾਰੀ ਵੈਬਸਾਈਟ ਤਰੀਕੇ ਦੇ ਨਾਲ ਉਹ ਦਰਸਾਈ ਜਾਂਦੀ ਹੈ ਕਿ ਲੋਕਾਂ ਨੂੰ ਅਸਲੀ ਲੱਗੇ ਕਿ ਇਹ ਸਰਕਾਰ ਦੇ ਨਾਲ ਜੁੜੀ ਹੋਈ ਇੱਕ ਵੈਬਸਾਈਟ ਹੈ, ਇੱਕ ਲਿੰਕ ਹੈ ਜਿੱਥੇ ਕਿ ਤੁਹਾਡੀ ਜਾਣਕਾਰੀ ਮੰਗੀ ਜਾਂਦੀ ਹੈ। ਤੇ ਜੇਕਰ ਤੁਸੀਂ ਪੂਰਨ ਤੌਰ ਤੇ ਆਪਣਾ ਬੈਂਕ ਅਕਾਊਂਟ ਨੰਬਰ ਜਾਂ ਆਪਣੀ ਜਾਣਕਾਰੀ ਸਾਰੀ ਭਰ ਦਿੰਦੇ ਹੋ ਤੇ ਉਸ ਤੋਂ ਬਾਅਦ ਫਿਰ ਤੁਹਾਡੇ ਸਾਰਾ ਡਾਟਾ ਹੈਕ ਹੋ ਜਾਂਦਾ ਹੈ ਤੇ ਤੁਹਾਡੇ ਬੈਂਕ ਖਾਤੇ ਖਾਲੀ ਹੋ ਜਾਂਦੇ ਨੇ। ਇਸੇ ਤਰੀਕੇ ਨਾਲ ਤੁਸੀਂ ਵੱਡੇ ਪੱਧਰ ਦੀ ਧੋਖਾਧੜੀ ਦਾ ਸ਼ਿਕਾਰ ਹੋ ਜਾਂਦੇ ਹੋ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਦੂਸਰੇ ਪਾਸੇ ਗੱਲ ਕਰੀਏ ਤਾਂ ਇਸ ਤੋਂ ਬਾਅਦ ਹੁਣ ਇਸ ਦੀਆਂ ਜੜ੍ਹਾਂ ਅਮਰੀਕਾ ਤੱਕ ਫੈਲੀਆਂ ਹੋਈਆਂ। ਅਮਰੀਕਾ ਦੇ ਵਿੱਚ ਸੱਤ ਸੌ ਪ੍ਰਤੀਸ਼ਤ ਇਹ ਕੇਸ ਦੇਖਣ ਨੂੰ ਮਿਲੇ ਨੇ। ਚਾਈਨਾ ਦੇ ਵਿੱਚ ਇਹ ਸਾਰੀ ਜਿਹੜੀ ਚੀਜ਼ ਆ ਉਹ ਬੈਠ ਕੇ ਚਲਾਈ ਜਾਂਦੀ ਹੈ ਔਰ ਸਾਈਬਰ ਠੱਗ ਜਿਹੜੇ ਨੇ ਉਹ ਚਾਈਨਾ ਤੋਂ ਇਸ ਨੂੰ ਆਪਰੇਟ ਕਰਦੇ ਨੇ। ਹੁਣ ਅਮਰੀਕਾ ਤੋਂ ਬਾਅਦ ਭਾਰਤ ਦੇ ਵਿੱਚ ਵੀ ਇਸ ਦੀਆਂ ਜੜ੍ਹਾਂ ਫੈਲਣੀਆਂ ਸ਼ੁਰੂ ਹੋ ਚੁੱਕੀਆਂ ਨੇ, ਕਈ ਲੋਕ ਇਸ ਦਾ ਸ਼ਿਕਾਰ ਹੋ ਚੁੱਕੇ ਨੇ। ਤਾਂ ਇਹਨਾਂ ਸਾਈਬਰ ਠੱਗਾਂ ਦੀ ਠੱਗੀ ਦਾ ਹੁਣ ਦੇਖ ਲਓ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਅ, ਢੰਗ ਲੱਭ ਲਿਆ ਠੱਗੀ ਕਰਨ ਦਾ, ਤਾਂ ਬਹੁਤ ਸਾਰੇ ਲੋਕਾਂ ਨੂੰ ਇਸ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਅਹਿਮ ਖਬਰ ਇਸ ਵਕਤ ਦੀ ਹੈ ਕਿਉਂਕਿ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੂਸਰੇ ਪਾਸੇ ਜੇ ਗੱਲ ਕਰ ਲਈਏ ਤਾਂ ਹੁਣ ਲਗਾਤਾਰ ਸੋਸ਼ਲ ਮੀਡੀਆ ਤੇ ਡੀਐਮਵੀ ਸਕੈਮ ਜਿਹੜਾ ਵਾ ਉਹ ਜ਼ਿਆਦਾ ਪ੍ਰਚਲਿਤ ਹੋਇਆ। ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਹੈ ਕਿ ਤੁਸੀਂ ਇਸ ਦਾ ਧਿਆਨ ਰੱਖੋ ਕਿਉਂਕਿ ਇਹ ਸਕੈਮ ਤੁਹਾਡੇ ਬੈਂਕ ਅਕਾਊਂਟ ਖਾਲੀ ਕਰਦਾ ਹੈ, ਤੁਹਾਨੂੰ ਅ, ਜਿਹੜਾ ਫਰਾਡ ਤਰੀਕੇ ਨਾਲ ਫਸਾਇਆ ਜਾਂਦਾ ਹੈ ਕਿ ਤੁਹਾਡੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਤੁਸੀਂ ਉਲੰਘਣਾ ਕੀਤੀ ਹੈ ਜਾਂ ਚੀਜ਼ਾਂ ਬਾਰੇ, ਔਰ ਇੱਕ ਗਵਰਨਮੈਂਟ ਵੈਬਸਾਈਟ ਇੱਕ ਲਿੰਕ ਸ਼ੋ ਕੀਤਾ ਜਾਂਦਾ ਹੈ ਜੋ ਕਿ ਅਸਲੀ ਲੱਗਦਾ ਹੈ, ਪਰ ਤੁਸੀਂ ਸਾਈਬਰ ਠੱਗਾਂ ਦੇ ਅ, ਝਾਂਸੇ ਦੇ ਵਿੱਚ ਆ ਜਾਂਦੇ ਹੋ ਤੇ ਉਸ ਤੋਂ ਬਾਅਦ ਤੁਹਾਡੇ ਬੈਂਕ ਅਕਾਊਂਟ ਖਾਲੀ ਹੋ ਜਾਂਦੇ ਨੇ। ਇਸ ਕਰਕੇ ਤੁਹਾਨੂੰ ਸੁਚੇਤ ਹੋਣਾ ਜ਼ਰੂਰੀ ਹੈ। ਇਸ ਵੀਡੀਓ ਨੂੰ, ਇਸ ਖਬਰ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਾਣਕਾਰੀ ਜਿਹੜੀ ਆ ਲੋਕਾਂ ਤੱਕ ਪਹੁੰਚੇ ਔਰ ਲੋਕ ਵੀ ਠੱਗੀ ਦਾ ਸ਼ਿਕਾਰ ਹੋਣ ਤੋਂ ਬਚ ਸਕਣ।